ਹੈਲੋ ਦੋਸਤੋ, welcome to my channel Punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਬੇਸਨ ਦੀ ਬਰਫੀ। ਬੇਸਨ ਦੀ ਬਰਫੀ ਬਣਾਉਣ ਲਈ ਜੀ ਜੋ ਆਪਾਂ ਨੂੰ ਇਸ ਵਿੱਚ ਸਮਾਨ ਦੀ ਜ਼ਰੂਰਤ ਹੁੰਦੀ ਹੈ, ਉਹ ਆਪਾਂ ਨੂੰ ਆਪਣੇ ਘਰ ਵਿੱਚ ਹੀ ਬੜੀ ਆਸਾਨੀ ਨਾਲ ਮਿਲ ਜਾਂਦਾ ਗਾ। ਇਸ ਉੱਪਰ ਬਹੁਤ ਹੀ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਬਣਾਉਣ ਲੱਗੇ ਤੇ ਬਹੁਤ ਹੀ ਘੱਟ ਮਿਹਨਤ ਵਿੱਚ ਇਹ ਬਣ ਕੇ ਤਿਆਰ ਹੋ ਜਾਂਦੀ ਹੈ। ਅਗਰ ਤੁਹਾਨੂੰ ਮੇਰੀ ਬਰਫੀ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਤਾਂ ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਬਰਫੀ ਬਣਾਉਣ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ 120 ਗ੍ਰਾਮ, ਹਾਫ ਕੌਲੀ ਯਾਨੀ ਕਿ ਆਪਾਂ ਨੇ ਘੀ ਦੀ ਲਈ ਆ। ਇਸ ਵਿੱਚੋਂ ਆਪਾਂ 2-3 ਚਮਚ ਘੀ ਦਾ ਰੱਖ ਲਵਾਂਗੇ ਤੇ ਬਾਕੀ ਆਪਾਂ ਕੜਾਹੀ ਵਿੱਚ ਪਾ ਲਵਾਂਗੇ। ਸਾਰਾ ਘੀ ਨਹੀਂ ਪਾਉਣਾ ਜੀ ਆਪਾਂ ਇੱਕ ਵਾਰੀ 'ਚ, ਥੋੜਾ ਜਿਹਾ ਆਪਾਂ ਬਚਾ ਕੇ ਵੀ ਰੱਖਣਾਗਾ। ਜਦੋਂ ਇਹ ਗਰਮ ਹੋ ਜਾਵੇ ਜੀ, ਫਿਰ ਆਪਾਂ 2 ਕੌਲੀਆਂ ਬੇਸਨ ਦੀਆਂ ਪਾਵਾਂਗੇ। ਇਹ ਬੇਸਨ ਵੀ ਆਪਣੇ 2 ਕੌਲੀਆਂ ਵਿੱਚ ਜਿਹੜਾ ਲਿਆ ਜੀ, ਇਹ ਆਪਾਂ ਨੇ ਇਸ ਨੂੰ ਦਬਾ ਕੇ ਨਹੀਂ ਭਰਿਆ, ਬਸ ਉੱਪਰੋਂ ਹਲਕਾ ਜਿਹਾ ਪ੍ਰੈਸ ਕਰਕੇ ਹੀ ਭਰੀਆਂ ਨੇ। ਤੇ ਹਾਫ ਕੌਲੀ ਆਪਾਂ ਨੇ ਘੀ ਦੀ ਲਈ ਆ। ਬਿਲਕੁਲ ਘੱਟ ਗੈਸ ਤੇ ਜੀ ਆਪਾਂ ਇਸ ਨੂੰ 15 ਮਿੰਟਾਂ ਲਈ ਬੇਸਨ ਨੂੰ ਭੁੰਨਾਂਗੇ। 15 ਮਿੰਟ ਲਈ ਜੀ ਆਪਾਂ ਇਸ ਨੂੰ ਰੋਸਟ ਕਰਾਂਗੇ ਬੇਸਨ ਨੂੰ। ਹੁਣ ਆਪਾਂ ਇਸ ਵਿੱਚ ਜੀ ਜੋ ਥੋੜਾ ਜਿਹਾ ਆਪਣਾ ਘੀ ਬਚ ਗਿਆ ਸੀਗਾ, ਹੁਣ ਆਪਾਂ ਉਸ ਨੂੰ ਐਡ ਕਰਾਂਗੇ। 2 ਚਮਚੇ ਲਗਭਗ ਆਪਾਂ ਘੀ ਹੋਰ ਪਾ ਸਕਦੇ ਹਾਂ। ਜੇ ਆਪਾਂ ਪਹਿਲਾਂ ਹੀ ਜ਼ਿਆਦਾ ਘੀ ਪਾਤਾ ਜੀ, ਫਿਰ ਇਹ ਬੇਸਨ ਜ਼ਿਆਦਾ ਜਲਦੀ ਭੁੰਨਿਆ ਜਾਏਗਾ ਤਾਂ ਉਸ ਦਾ ਟੇਸਟ ਸਹੀ ਨਹੀਂ ਆਵੇਗਾ ਖਾਣ ਵਿੱਚ। ਗੈਸ ਆਪਾਂ ਜੀ ਬਿਲਕੁਲ ਘੱਟ ਹੀ ਰੱਖਣਾ ਭੁੰਨਣ ਦੇ ਟਾਈਮ। ਦੇਖੋ, ਇਹ ਇਸ ਤਰੀਕੇ ਦਾ ਹੋ ਗਿਆ ਹੈਗਾ। ਲਗਭਗ 15 ਮਿੰਟ ਹੋ ਚੁੱਕੇ ਨੇ ਜੀ। ਇਸ ਵਿੱਚ ਆਪਾਂ ਥੋੜਾ ਜਿਹਾ ਪਾਣੀ ਦੇ ਛਿੱਟੇ ਮਾਰ ਕੇ ਦੇਖ ਸਕਦੇ ਹਾਂ। ਜੇ ਛਣ ਛਣ ਦੀ ਆਵਾਜ਼ ਆਵੇ ਤਾਂ ਸਮਝੋ ਆਪਣਾ ਬੇਸਨ ਪੱਕ ਕੇ ਰੈਡੀ ਆ। ਹੁਣ ਆਪਾਂ ਜੀ ਗੈਸ ਬੰਦ ਕਰ ਦਾਂਗੇ।
ਹੁਣ ਆਪਾਂ ਇੱਕ ਪੈਨ ਲਿਆ ਜੀ, ਇਸ ਵਿੱਚ ਹਾਫ ਕੱਪ ਪਾਣੀ ਪਾਇਆਗਾ। ਮੈਜ਼ਰਮੈਂਟ ਜੀ ਆਪਾਂ ਇੱਕ ਹੀ ਕੌਲੀ ਨਾਲ ਕੀਤਾ ਗਾ। ਤੇ 150 ਗ੍ਰਾਮ ਜੀ ਆਪਾਂ ਨੇ ਚੀਨੀ ਲਈ ਆ, ਹਾਫ ਕੱਪ ਤੋਂ ਥੋੜੀ ਜੀ ਜ਼ਿਆਦਾ, ਯਾਨੀ ਕਿ ਹਾਫ ਕੌਲੀ ਤੋਂ ਥੋੜੀ ਜਿਹੀ ਜ਼ਿਆਦਾ ਆਪਾਂ ਨੇ ਚੀਨੀ ਲਈ ਆ। ਤੁਸੀਂ ਵੀ ਆਪਣੇ ਘਰ ਵਿੱਚ ਕਿਸੇ ਵੀ ਇੱਕ ਬਰਤਨ ਨਾਲ ਮੈਜ਼ਰਮੈਂਟ ਕਰ ਸਕਦੇ ਹੋ। 7-8 ਮਿੰਟਾਂ ਦੇ ਵਿੱਚ ਜੀ ਆਪਣੀ ਚਾਸ਼ਨੀ ਬਣ ਕੇ ਰੈਡੀ ਹੋ ਜਾਏਗੀ। ਹੁਣ ਆਪਾਂ ਇਸ ਵਿੱਚ ਥੋੜਾ ਜਿਹਾ ਇਲਾਇਚੀ ਪਾਊਡਰ ਪਾਇਆਗਾ, ਥੋੜਾ ਜਿਹਾ ਆਪਾਂ ਫੂਡ ਕਲਰ ਪਾਵਾਂਗੇ ਜੀ। ਲਗਭਗ ਜੀ ਆਪਾਂ 2 ਤਾਰ ਦੀ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਚਾਸ਼ਨੀ ਨੂੰ ਜੀ ਆਪਾਂ ਥੋੜਾ ਜਿਹਾ ਪਾਣੀ ਲੈ ਕੇ ਇਸ ਵਿੱਚ ਪਾ ਕੇ ਚੈੱਕ ਕਰਾਂਗੇ। ਅਗਰ ਇਹ ਜੰਮ ਜਾਵੇ ਤਾਂ ਸਮਝੋ ਆਪਣੀ ਚਾਸ਼ਨੀ ਬਣ ਕੇ ਤਿਆਰ ਆ। ਦੇਖੋ, ਇਸ ਤਰੀਕੇ ਨਾਲ ਜੀ ਆਪਣੀ ਚਾਸ਼ਨੀ ਬਣ ਕੇ ਰੈਡੀ ਹੈ ਜੀ। ਹੁਣ ਆਪਾਂ ਇਸ ਨੂੰ ਜੀ ਰੋਸਟ ਬੇਸਨ ਵਿੱਚ ਚਾਸ਼ਨੀ ਨੂੰ ਗਰਮ ਗਰਮ ਨੂੰ ਪਾ ਦੇਵਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਜ਼ਿਆਦਾ ਟਾਈਮ ਆਪਾਂ ਮਿਕਸ ਕਰਨ ਤੇ ਨਹੀਂ ਲਾਉਣਾ ਜੀ, ਜਲਦੀ ਜਲਦੀ ਆਪਾਂ ਇਸ ਨੂੰ ਮਿਕਸ ਕਰਾਂਗੇ ਕਿਉਂਕਿ ਇਸ ਵਿੱਚ ਚਾਸ਼ਨੀ ਨਹੀਂ ਫਿਰ ਇਹ ਜੰਮ ਜਾਵੇਗੀ। ਦੇਖੋ, ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਹੁਣ ਆਪਾਂ ਇੱਕ ਪਲੇਟ ਲਈ ਹੈ ਜੀ, ਇਸ ਵਿੱਚ ਆਪਾਂ ਨੇ ਫੂਡ ਪੇਪਰ ਲਗਾਇਆਗਾ। ਇਸ ਉੱਪਰ ਇਸ ਨੂੰ ਪਾ ਕੇ ਜੀ ਆਪਾਂ ਇਸ ਨੂੰ ਬਰਫੀ ਦੇ ਰੂਪ ਵਿੱਚ ਬਣਾ ਲਵਾਂਗੇ। ਇਸ ਉੱਪਰ ਆਪਾਂ ਚਾਂਦੀ ਦਾ ਵਰਕ ਲਗਾਵਾਂਗੇ। ਸੈੱਟ ਹੋਣ ਲਈ ਜੀ ਆਪਾਂ ਇਸ ਨੂੰ ਰੱਖ ਦੇਵਾਂਗੇ 20 ਮਿੰਟਾਂ ਲਈ। 20 ਮਿੰਟ ਹੋ ਚੁੱਕੇ ਨੇ ਜੀ। ਦੇਖੋ, ਹੁਣ ਆਪਾਂ ਇਸ ਦੀ ਕਟਿੰਗ ਕਰਾਂਗੇ। ਬਰਫੀ ਦੇ ਪੀਸ ਰੂਪ ਵਿੱਚ ਕੱਟ ਲਵਾਂਗੇ ਜੀ ਇਸ ਨੂੰ।
ਜੋ ਆਪਾਂ ਜੀ ਬਰਫੀ ਘਰ ਵਿੱਚ ਬਣਾ ਕੇ ਤਿਆਰ ਕਰਦੇ ਹਾਂ, ਇਹ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਆ। ਹੁਣ ਆਪਾਂ ਇਸ ਦੀ ਪਲੇਟਿੰਗ ਕਰਾਂਗੇ। ਦੇਖੋ, ਆਪਾਂ ਇਸ ਨੂੰ ਤੋੜ ਕੇ ਵੀ ਦਿਖਾਉਂਦੇ ਆ, ਕਿੰਨਾ ਵਧੀਆ ਟੈਕਸਚਰ ਆਇਆ ਇਹਦਾ। ਦੇਖੋ, ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ ਜੀ। ਹੁਣ ਆਪਾਂ ਇਸ ਦੀ ਪਲੇਟਿੰਗ ਕਰਾਂਗੇ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ, ਕਮੈਂਟ ਕਰ ਦੇਣਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ। ਵੀਡੀਓ ਦੇਖਣ ਲਈ ਜੀ ਧੰਨਵਾਦ।